ਔਰ ਗੱਲ ਵਿੱਚ ਉਹ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਨਹੀਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਜਿਵੇਂ ਕਿਹਾ ਹੈ ਕਿ
ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ, ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ। ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ? ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ।
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਜਿਵੇਂ ਕਿ ਉੱਪਰ।
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ?
ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ। ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ, ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਦੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।
ਠੀਕ ਹੈ ਜੀ, thank you.
ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਨਹੀਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਕਿਹਾ ਹੈ ਕਿ
ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ, ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ?
ਕੋਈ ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ।
ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਜਿਵੇਂ ਕਿ ਉੱਪਰ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ?
ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ। ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ, ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਦੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।
ਠੀਕ ਹੈ ਜੀ, thank you.
ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਨਹੀਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਕਿਹਾ ਹੈ ਕਿ
ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ?
ਕੋਈ ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ।
ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਜਿਵੇਂ ਕਿ ਉੱਪਰ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ?
ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ। ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ, ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਦੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।
ਠੀਕ ਹੈ ਜੀ, thank you.
ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ, ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਕਿਹਾ ਹੈ ਕਿ ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ?
ਕੋਈ ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ।
ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਜਿਵੇਂ ਕਿ ਉੱਪਰ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ ਜੀ?
ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ। ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ, ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਦੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।
ਠੀਕ ਹੈ ਜੀ, thank you.
ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਕਿਹਾ ਕਿ ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ? ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ।
ਦੇਖੋ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ, ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਜਿਵੇਂ ਕਿ ਉੱਪਰ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ।
ਕੀ ਉਮੀਦ ਕੀਤੀ ਜਾ ਸਕਦੀ ਹੈ?
ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ। ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ, ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਦੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।
ਠੀਕ ਹੈ ਜੀ, thank you.
ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਂ ਗੱਲਾਂ ਬਾਤਾਂ ਤੋਂ ਨਹੀਂ ਲੱਗਦਾ ਹੈਗਾ ਜਿਵੇਂ ਨਰਮ ਜੇ ਪਏ ਨੇਗੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ
ਜਿਵੇਂ ਕਿਹਾ ਹੈ ਕਿ
ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ ਬੀਜੇਪੀ 'ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਉਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ ਜੀ?
ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ।